ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੁਰਾਣੀ ਕੱਟ ਪੀਸਾਂ ਦੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਜੀ ਆਰਡਰ ਕੀਤਾ ਸੀ ਆਲਰੇਡੀ, ਜਿਹੜੇ ਉਹਨਾਂ ਦੇ ਆਰਡਰ ਨੇ ਉਹ ਡਿਸਪੈਚ ਹੋ ਗਏ ਨੇ। 2 ਤੋਂ 3 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਪਾਰਸਲ ਨੇ ਜੀ ਤੁਹਾਡੇ ਤੱਕ ਪਹੁੰਚ ਜਾਣਗੇ। ਤੇ ਅੱਜ ਨਵੀਂ ਵੀਡੀਓ ਦੀ ਆਪਾਂ ਸਟਾਰਟਿੰਗ ਕਰਦੇ ਹਾਂ। ਦੇਖੋ ਜੀ, ਇਹ ਵੀ ਹੈਗੇ ਨੇ ਕੱਟ ਪੀਸ। ਦੇਖੋ, ਇੰਨਾ ਜ਼ਿਆਦਾ ਸੌਫਟ ਕੱਪੜਾ, ਇਹ ਵਿਦਆਊਟ ਲਾਈਨਿੰਗ ਬਣੇਗਾ। ਬਹੁਤ ਜ਼ਿਆਦਾ ਸੌਫਟ ਕੱਪੜਾ ਹੈ। ਤੇ ਇਹਨਾਂ ਕੱਟ ਪੀਸਾਂ ਦੀ ਕੀਮਤ ਦੱਸਦੇ ਹਾਂ ਜੀ ਆਪਾਂ ਨੂੰ। ਜਿਸ ਤਰ੍ਹਾਂ ਇਹ ਵਾਲਾ ਜਿਹੜਾ ਫਸਟ ਕੱਟ ਪੀਸ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਗਾ ਜੀ 1 ਮੀਟਰ ਦਾ, ਜਿਹੜਾ ਕਿ ਤੁਹਾਨੂੰ 50 ਰੁਪਏ ਦਾ ਪਏਗਾ, ਕਿਉਂਕਿ ਜਿਹੜਾ ਇਹ ਫੈਬਰਿਕ ਆ ਇਹ 150 ਰੁਪਏ ਮੀਟਰ ਹੈ। ਕਿਉਂਕਿ ਆਪਾਂ ਕੱਟ ਪੀਸਾਂ 'ਚ ਦੇ ਰਹੇ ਹਾਂ ਤਾਂ 50 ਰੁਪਏ ਮੀਟਰ ਮਿਲੂਗਾ ਇਹ ਤੁਹਾਨੂੰ। ਤੁਸੀਂ ਕਿਸੇ ਬੱਚੇ ਦੀ ਫਰੋਕ ਬਣਾਉਣੀ ਹੈ ਨਾ, ਜਾਂ ਸ਼ਰਟ ਬਣਾਉਣੀ ਆ ਤਾਂ ਆਰਾਮਦਾਰੀ ਨਾਲ ਬਣੇਗੀ। ਤੇ ਹੁਣ ਤੁਹਾਨੂੰ ਨੈਕਸਟ ਦਿਖਾਉਂਦੇ ਆਪਾਂ। ਹਾਂਜੀ, ਆ ਹੈਗਾ ਸੈਕਿੰਡ ਕੱਟ ਪੀਸ। ਹਾਂਜੀ, ਦੇਖੋ, ਇਹ ਹੈਗਾ ਜੀ 1.5 ਮੀਟਰ ਦਾ। ਇਹਦਾ ਪ੍ਰਾਈਸ ਹੋਏਗਾ 75, 75 ਰੁਪਏ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਜੀ ਇਹ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਸੌਫਟ। ਹਾਂਜੀ, ਆ ਹੈਗਾ ਡਸਟੀ ਰਸਟ ਜਿਹਾ ਕਲਰ। ਇਹ ਹੈਗਾ ਜੀ 2 ਤੋਂ ਪਲੱਸ, 2.25। ਇਹ ਤੁਹਾਨੂੰ ਮਿਲੇਗਾ 100 ਰੁਪਏ ਦਾ। ਵਿਦਆਊਟ ਲਾਈਨਿੰਗ ਬਣਨਗੇ ਜੀ ਸਾਰੇ। ਇਹਦੀ ਤੁਹਾਡੀ ਸ਼ਰਟ ਬਣ ਜੇਗੀ ਆਰਾਮਦਾਰੀ ਨਾਲ। 100 ਰੁਪਏ ਦਾ ਪੀਸ ਮਿਲੇਗਾ ਤੁਹਾਨੂੰ। ਆ ਹੈਗਾ ਔਰੇਂਜ ਕਲਰ। ਇਹਦੀ ਜਿਹੜੀ ਲੈਂਥ ਹੈ 4.5 ਹੈ ਤੇ ਇਹ ਤੁਹਾਨੂੰ ਸਿਰਫ 200 ਰੁਪਏ ਦਾ ਮਿਲੇਗਾ। ਵਿਦਆਊਟ ਲਾਈਨਿੰਗ ਜੀ ਬਣੇਗਾ, ਬਹੁਤ ਹੀ ਸ਼ਾਈਨ ਹੈ ਕੱਪੜੇ 'ਚ। ਵਿਦਆਊਟ ਲਾਈਨਿੰਗ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਇਹ ਹੋ ਜਾਂਦਾ ਜੀ ਕਿ ਆਪਾਂ ਗਰਮੀਆਂ ਆ ਗਈਆਂ ਹੁਣ, ਵੇਅਰ ਕਰ ਸਕਦੇ ਹਾਂ ਆਸਾਨੀ ਨਾਲ। ਸ਼ਾਈਨ ਬਹੁਤ ਹੀ ਜ਼ਿਆਦਾ ਕੱਪੜੇ 'ਚ। ਦੇਖੋ, 4.5 ਮੀਟਰ ਦਾ ਹੋਏਗਾ ਜੀ, ਓਨਲੀ 200 ਰੁਪੀਸ ਦਾ, ਸਿਰਫ 200 ਰੁਪਏ ਦਾ। ਤੁਸੀਂ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਆਰਡਰ ਕਰ ਸਕਦੇ ਹੋ, ਕਿਉਂਕਿ ਸਟਾਕ ਜਿਹੜਾ ਜੀ ਆਪਣੇ ਕੋਲ ਬਹੁਤ ਲਿਮਟਿਡ ਹੁੰਦਾ ਤੇ ਫਿਰ ਭੈਣਾਂ ਦੇ ਫੋਨ ਆਉਂਦੇ ਨੇ, ਆਪਣੇ ਕੋਲ ਉਸ ਟਾਈਮ ਤੱਕ ਸਟਾਕ ਨਹੀਂ ਹੁੰਦਾ। ਦੇਖੋ ਜੀ। ਹਾਂਜੀ, ਆਹ ਹੈਗਾ ਯੈਲੋ ਕਲਰ ਦਾ। ਇਹ ਹੈਗਾ ਜੀ 3.75। ਪੇਮੈਂਟ ਤੁਹਾਨੂੰ 3.5 ਦੀ ਹੀ ਕਰਨੀ ਪਏਗੀ, ਠੀਕ ਹੈ। ਇਹ ਹੋਏਗਾ ਜੀ 175 ਦਾ। ਹਾਂਜੀ, ਨੈਕਸਟ ਹੈਗਾ ਆਹ ਵਾਲਾ ਕਲਰ।
3 ਮੀਟਰ ਦਾ। ਨੈਕਸਟ ਹੈਗਾ, ਦੇਖੋ, ਬਲੈਕ ਦੇ ਵਿੱਚ ਗੋਲਡਨ ਸ਼ਾਈਨ ਹੈ ਤੇ ਹਲਕਾ ਹਲਕਾ ਥ੍ਰੈਡ ਵਰਕ ਹੈ। ਦੇਖੋ, ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਆਹ ਵਾਲਾ, ਦੇਖੋ। ਹਾਂਜੀ, ਆ ਹੈਗਾ ਨੈਕਸਟ ਪਿਓਰ ਲੀਲਨ, ਬਹੁਤ ਸੋਹਣਾ ਕਲਰ ਹੈ ਇਹਦਾ ਵੀ, ਲਵੈਂਡਰ। ਇਹ ਵੀ ਵਿਦਆਊਟ ਲਾਈਨਿੰਗ ਬਣੂਗਾ ਤੁਹਾਡਾ। ਆ ਹੈਗਾ ਜੀ ਨੈਕਸਟ ਬਲੈਕ ਤੇ ਇੱਕ ਆਹ ਵਾਲਾ। ਮਤਲਬ ਸਾਰੇ ਪੀਸ ਹੀ ਤੁਹਾਨੂੰ 150 ਤੋਂ 200 ਦੇ ਵਿੱਚ ਵਿੱਚ ਮਿਲ ਜਾਣਗੇ। ਆਹ ਹੈਗਾ ਜੀ ਨੈਕਸਟ। ਤੁਸੀਂ ਵੀਡੀਓ ਕਾਲ ਤੇ ਵੀ ਮਤਲਬ ਸਿਲੈਕਟ ਕਰ ਸਕਦੇ ਹੋ ਜੀ, ਕਾਲ ਕਰਕੇ। ਆਪਣਾ ਕੋਈ ਵੀ ਪੀਸ ਦੀ ਬੁਕਿੰਗ ਕਰਨੀ ਹੈ ਤਾਂ ਵੀਡੀਓ ਕਾਲ ਕਰਕੇ ਕਲਰ ਕਨਫਰਮ ਕਰ ਸਕਦੇ ਹੋ। ਹਾਂਜੀ, ਆ ਹੈਗਾ ਨੈਕਸਟ। ਕਈ ਪੀਸਾਂ 'ਚ ਜੀ ਮਾਈਨਰ ਜਿਹਾ ਫਾਲਟ ਹੁੰਦਾ, ਜਿਸ ਤਰ੍ਹਾਂ ਸਾਈਡ ਤੇ, ਤੇ ਉਹ ਆਪਾਂ ਤੁਹਾਨੂੰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦਵਾਂਗੇ, ਓਨਲੀ 100 ਰੁਪੀਸ ਦੇ ਵਿੱਚ, ਜਿਨ੍ਹਾਂ 'ਚ ਮਾਈਨਰ ਜਿਹਾ ਫਾਲਟ ਹੋਇਆ ਜੀ। ਹਾਂਜੀ, ਆਹ ਹੈਗਾ 1.5 ਮੀਟਰ ਦਾ। ਇਹ ਤੁਸੀਂ ਆਪਣੇ ਕਿਸੇ ਬੱਚੇ ਦੀ ਫਰੋਕ ਜਾਂ ਸੂਟ ਬਣਾ ਸਕਦੇ ਹੋ। ਫੈਬਰਿਕ ਦੀ ਜੀ ਫੁੱਲ ਗਰੰਟੀ ਹੋਏਗੀ, ਬਹੁਤ ਹੀ ਸੌਫਟ ਫੈਬਰਿਕ ਹੋਏਗਾ ਤੇ ਬਹੁਤ ਕੋਸਟਲੀ ਪ੍ਰਾਈਸ ਹੈ ਇਹਦਾ, ਮਾਰਕੀਟ ਪ੍ਰਾਈਸ, ਕਿਉਂਕਿ ਆਪਾਂ ਤੁਹਾਨੂੰ ਪੀਸਾਂ ਦੇ ਵਿੱਚ ਦੇ ਰਹੇ ਹਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਸਸਤਾ ਪੈ ਰਿਹਾ ਇਹ। ਹਾਂਜੀ, ਇਹ ਹੈਗਾ ਨੈਕਸਟ, 1.25 ਕੱਟ ਹੈ ਜੀ ਇਹਦੀ। ਹਾਂਜੀ, ਇਹਦੀ ਕੱਟ ਹੈਗੀ ਆ 2 ਤੋਂ ਪਲੱਸ। ਇਹ ਤੁਹਾਨੂੰ 100 ਰੁਪਏ ਦਾ ਮਿਲੇਗਾ। ਤੇ ਜਿਸ ਦੀ ਪੇਮੈਂਟ ਪਹਿਲਾਂ ਆਉਂਦੀ ਹੈ ਜੀ, ਆਪਾਂ ਉਸ ਦੇ ਕੋਲ ਹੀ ਮਤਲਬ ਪਹਿਲਾਂ ਆਪਣਾ ਡਿਸਪੈਚ ਕਰਵਾਉਂਦੇ ਹਾਂ, ਕਿਉਂਕਿ ਕਈ ਭੈਣਾਂ ਕਹਿ ਦਿੰਦੇ ਨੇ ਕਿ ਅਸੀਂ ਕੱਲ੍ਹ ਨੂੰ ਪੇਮੈਂਟ ਕਰਾਂਗੇ, ਪਰਸੋਂ ਨੂੰ, ਉਦੋਂ ਨੂੰ ਜੀ ਆਪਣੇ ਕੋਲੇ ਸਟਾਕ ਸਾਰਾ ਓਵਰ ਹੋ ਜਾਂਦਾ। ਤੇ ਇੱਕ ਹੈਗੇ ਨੇ ਜੀ ਆਪਣੇ ਕੋਲੇ ਆਹ ਵਾਲੇ, ਇਹ ਮੀਟਰ ਤੋਂ ਉੱਪਰ ਉੱਪਰ ਦੇ ਨੇ। ਇਹ ਤੁਹਾਨੂੰ 50 ਰੁਪਏ ਦੇ ਪੈਣਗੇ। ਇਹਦੇ ਵਿੱਚ ਆ ਫਸਟ ਕਲਰ ਹੈਗਾ ਜੀ ਆਹ ਵਾਲਾ। ਸੈਕਿੰਡ ਦਿਖਾਉਂਦੇ ਆ ਤੁਹਾਨੂੰ। ਸੈਕਿੰਡ ਹੈਗਾ ਜੀ ਸੇਮ ਯੈਲੋ ਕਾਟਨ ਦੇ ਵਿੱਚ, ਮੀਟਰ ਤੋਂ ਉੱਪਰ ਹੋਣਗੇ ਜੀ, 50 ਰੁਪਏ ਦੇ। ਇੱਕ ਹੈਗਾ ਜੀ ਆਹ ਵਾਲਾ ਕਲਰ, ਇੱਕ ਹੈਗਾ ਜੀ ਆਹ ਵਾਲਾ ਕਲਰ। ਤੇ ਜਲਦੀ ਜਲਦੀ ਜੀ ਹੁਣ ਆਪਣੀ ਜਿਹੜੀ ਬੁਕਿੰਗ ਆ ਤੁਸੀਂ ਕਰ ਸਕਦੇ ਹੋ। ਬੁਕਿੰਗ ਆਪਣੀ ਸਟਾਰਟ ਹੋ ਗਈ ਹੈ। ਜਿਸ ਦਾ ਆਰਡਰ ਪਹਿਲਾਂ ਆਏਗਾ, ਉਸ ਦਾ ਹੀ ਉਹ ਵਾਲਾ ਪੀਸ ਹੋ ਜਾਏਗਾ। ਤੇ ਇਸ ਤਰ੍ਹਾਂ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਤੁਸੀਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ।